ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ ਕੁਝ ਦਿਨਾਂ ਦੇ ਵਿੱਚ ਦਾਸ ਨੂੰ ਪੀਜੀਆਈ ਤੇ ਬੱਤੀ ਸੋਲਾਂ ਹਸਪਤਾਲ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਉੱਥੋਂ ਦੀ ਜੋ ਹਾਲਾਤ ਔਰ ਜੋ ਪੇਸ਼ੈਂਟਸ ਨੂੰ ਉੱਥੇ ਪ੍ਰੋਬਲਮਸ ਆ ਰਹੀਆਂ ਨੇ, ਬੜਾ ਦਿਲ ਦੁਖਿਆ ਕਿ ਜੋ ਨਾਰਮਲ ਸਰਜਰੀਜ਼ ਨੇ, ਜਿਵੇਂ gall bladder stone, kidney stone, uterus tumour, prostate, hernia, ਇਹਨਾਂ ਵਾਸਤੇ ਪੇਸ਼ੈਂਟਸ ਨੂੰ ਜਿਹੜੇ ਆ ਬੜੀਆਂ ਲੰਬੀਆਂ ਲੰਬੀਆਂ ਡੇਟਾਂ, ਤਿੰਨ ਤਿੰਨ ਮਹੀਨੇ, ਛੇ ਛੇ ਮਹੀਨੇ ਦੀ ਡੇਟ ਜਿਹੜੀ ਹੈ ਉਹ ਪੇਸ਼ੈਂਟ ਨੂੰ ਮਿਲਦੀ ਹੈ। ਬਾਰ-ਬਾਰ ਜਿਹੜੇ ਹਸਪੀਟਲਾਂ ਦੇ ਵਿੱਚ ਉਹ ਪੇਸ਼ੈਂਟ ਬੁਲਾਉਂਦੇ ਆ, ਫਿਰ ਅੱਗੇ ਦੀ ਡੇਟ ਦੇ ਦਿੰਦੇ ਆ ਉਹਨਾਂ ਨੂੰ, ਤੇ ਜਿੱਥੇ ਬਿਮਾਰੀ ਉਹਨਾਂ ਦੀ ਹੁੰਦੀ, ਇੰਨੇ ਤਿੰਨ ਚਾਰ ਮਹੀਨੇ 'ਚ ਬਿਮਾਰੀ ਕਿੱਥੇ ਦੀ ਕਿੱਥੇ ਪਹੁੰਚ ਜਾਂਦੀ। ਸੋ ਤੇਰਾਂ ਹੀ ਤੇਰਾਂ ਮਿਸ਼ਨ ਵੱਲੋਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਇਹ ਡਿਸਾਈਡ ਕੀਤਾ ਗਿਆ ਕਿ ਜਿੰਨੇ ਵੀ ਪੇਸ਼ੈਂਟ ਜਿਹੜੇ ਜਿਨ੍ਹਾਂ ਦੀਆਂ ਫਾਈਲਾਂ ਪੀਜੀਆਈ ਬੱਤੀ ਸੈਕਟਰ ਸੋਲਾਂ 'ਚ ਬਣੀਆਂ ਨੇ ਔਰ ਉਹਨਾਂ ਦੇ ਆਪਰੇਸ਼ਨ ਨਹੀਂ ਹੋ ਪਾ ਰਹੇ, ਕਈ ਕਈ ਮਹੀਨੇ ਦੀਆਂ ਡੇਟਾਂ ਮਿਲਦੀਆਂ ਨੇ, ਉਹ ਸਾਡੇ ਕੋਲ ਆਣ ਤੇ ਸਾਡੇ ਹਸਪਤਾਲ ਦੇ ਵਿੱਚ ਤਿੰਨ ਦਿਨ ਦੇ ਵਿੱਚ ਉਹਨਾਂ ਦੀ ਸਰਜਰੀ ਜਿਹੜੀ ਅਸੀਂ ਕਰ ਦਾਂਗੇ, ਕਿਉਂਕਿ ਉੱਥੇ ਵੀ ਜਿਹੜੇ ਛੇ ਛੇ ਮਹੀਨੇ ਦੀ ਵੇਟਿੰਗ ਵੀ ਚੱਲਦੀ ਹੈ, ਸਭ ਕੁਝ ਹੈ, ਤੇ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ ਖਰਚਾ ਉੱਥੇ ਉਹਨਾਂ ਦਾ ਆਉਂਦਾ। ਅਸੀਂ ਸਿਰਫ ਤੇਰਾਂ ਹਜ਼ਾਰ ਰੁਪਏ ਚ ਉਹ ਸਰਜਰੀ ਕਰਾਂਗੇ, ਜਿਨ੍ਹਾਂ ਪੇਸ਼ੈਂਟਸ ਦਾ ਉੱਥੇ ਦਾ ਕਾਰਡ ਹੋਏਗਾ ਔਰ ਜਿਨ੍ਹਾਂ ਪੇਸ਼ੈਂਟ ਦੀ ਖਾਸ ਕਰ ਉੱਥੋਂ ਦੇ ਪੂਅਰ ਫ੍ਰੀ ਦੇ ਕਾਰਡ ਨੇ। ਮੈਂ ਦੁਬਾਰਾ ਰਿਪੀਟ ਕਰਦਾ, ਜਿਨ੍ਹਾਂ ਦੇ ਪੀਜੀਆਈ ਬੱਤੀ ਸੋਲਾਂ ਦੇ ਪੂਅਰ ਫ੍ਰੀ ਕਾਰਡ ਬਣੇ ਹੋਏ, ਉਹਨਾਂ ਸਾਰਿਆਂ ਦੀ surgery total free of cost Guru Nanak ਦੇ ਘਰ ਤੋਂ ਕੀਤੀ ਜਾਏਗੀ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਵੀ ਕੋਈ ਵੀ ਇਹੋ ਜਿਹਾ ਬੰਦਾ ਲੋੜਵੰਦ ਹੈ, ਦੂਜਾ ਜਿਹੜਾ ਆਪਰੇਸ਼ਨ ਕਰਾਉਣਾ ਚਾਹੁੰਦਾ ਹੈ, ਇਹਨਾਂ ਹਸਪਤਾਲਾਂ ਦੇ ਵਿੱਚ ਥੱਕ ਚੁੱਕਾ ਹੈ ਜਾ ਜਾ ਕੇ, ਸਾਨੂੰ ਸੰਪਰਕ ਕਰੋ। ਸਾਡਾ ਜਿਹੜਾ ਮੇਨ ਨੰਬਰ ਹੈ ਅੱਠ ਤਿੰਨ ਤਿੰਨ ਨੌਂ ਅੱਠ ਜ਼ੀਰੋ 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 ਇੱਕ ਤਿੰਨ, ਉੱਥੇ ਕਾਲ ਕਰੋ ਜਾਂ ਨੌਂ ਅੱਠ ਇੱਕ ਚਾਰ ਤਿੰਨ ਜ਼ੀਰੋ ਜ਼ੀਰੋ ਇੱਕ ਇੱਕ ਤਿੰਨ ਤੇ ਕਾਲ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।